ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਜਸਵੀਰ ਸਿੰਘ ਆ ਜੀ।
ਪਿੰਡ? ਪਿੰਡ?
ਪਿੰਡ ਬਖ਼ਤਗੜ੍ਹ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਹਾਂਜੀ ਬਾਈ, ਕੱਟੀ ਕਿੰਨੇ ਟਾਈਮ ਦੀ ਹੈ ਜੀ ਇਹ?
ਕੱਟੀ ਸਾਲ ਦੀ ਹੈ ਜੀ।
ਠੀਕ ਹੈ ਜੀ, ਸਾਲ ਦੀ ਹੈ ਜੀ। ਇਹਦੀ ਮਾਂ ਠਾ ਕਿੰਨਾ ਕੁ ਦੁੱਧ ਸੀ?
ਇਹ ਪੰਦਰਾਂ ਲੀਟਰ ਸੀ ਜੀ।
ਪਹਿਲੇ ਸੂਏ?
ਹਾਂਜੀ।
ਠੀਕ ਹੈ ਜੀ, ਤੇ ਕੀ ਰੇਟ ਰੂਟ ਹੈ ਜੀ ਇਹਦਾ?
ਹਾਂਜੀ।
ਰੇਟ ਰੇਟ ਠੀਕ ਹੈ ਜੀ।
ਰੇਟ ਆਪਾਂ ਫੋਨ ਤੇ ਕਰਾਂਗੇ।
ਆ ਬੱਸੀ ਦਾ ਦੱਸੋ ਜੀ ਜਾਣਕਾਰੀ, ਇਹ ਕਿੰਨੇ ਟਾਈਮ ਦੀ ਆ?
ਇਹ ਵੱਛੀ ਸਾਲ ਦੀ ਹੈ ਜੀ।
ਸਾਲ ਦੀ ਹੈ ਜੀ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਸਾਲ ਦੀ ਆ, ਥਣ ਚਾਰ ਹੀ ਹੈ ਜੀ। ਲੋ ਭਰਾ, ਤਾਂ ਗੁਲਾਬੀ ਥਣ ਲੱਗਿਆ ਵਾ। ਇਹਦਾ ਰੇਟ ਜੀ?
ਇਹਦਾ ਆਪਾਂ ਫੋਨ ਤੇ ਹੀ ਕਰ ਲਾਂਗੇ।
ਠੀਕ ਹੈ ਜੀ, ਸਾਲ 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 ਦੀ ਬੱਸੀ ਹੈ, ਸਾਲ ਦੀ ਕੱਟੀ ਹੈ।
ਸਾਲ ਦੀ ਹਾਂ, ਦੋਨੇ ਸਾਲ ਸਾਲ ਦੀ ਹੈ।
ਠੀਕ ਹੈ। ਲੋ ਭਰਾ, ਅ, ਠੰਡੀ ਸੀਲ ਆ, ਦੇਖ ਸਕਦੇ।
ਸੀਲ ਬਹੁਤ ਆ।
ਠੀਕ ਹੈ ਜੀ, ਥਣ ਦਿਖਾ ਦਿਓ ਜੀ ਇਹਦੇ।
ਆਹ ਥਣ ਦੇਖ ਲਓ।
ਲੋ ਜੀ, ਦੇਖ ਸਕਦੇ ਹੋ ਥਣ, ਬਹੁਤ ਸੋਹਣੇ ਥਣ ਲੱਗੇ ਹੋਏ, ਚਾਰੇ ਥਣ, ਕੋਈ ਫੋੜ ਨਹੀਂ, ਕੋਈ ਸੰਗ ਨਹੀਂ। ਲੋ ਜੀ, ਚੈੱਕ ਕਰ ਸਕਦੇ ਹੋ ਭਰਾ ਫੇਸ ਕੁਆਲਿਟੀ। ਬਾਈ ਕਹਿੰਦਾ ਇਹਦੀ ਮਾਂ ਹੇਠਾਂ ਦੁੱਧ ਬਹੁਤ ਪੰਦਰਾਂ ਸੋਲਾਂ ਲੀਟਰ ਦੱਸ ਰਿਹਾ। ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ ਹੋ। ਜਿਸ ਕਿਸੇ ਨੇ ਲੈਣੀ ਆ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.